ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ। ਅੱਜ ਤੁਹਾਡਾ ਇੱਥੇ ਪੱਤਰਕਾਰ ਮਿਲਣੀ 'ਚ ਸਵਾਗਤ ਹੈ, ਜੀ ਆਇਆਂ ਨੂੰ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ ਔਰ ਪੰਜਾਬ ਦੇ ਇੱਕ ਬਹੁਤ ਗੰਭੀਰ ਮਸਲੇ ਦੇ ਉੱਪਰ ਜਿਹੜਾ ਹੈਗਾ ਹੈ, ਉਹਨਾਂ ਨੂੰ ਅਸੀਂ ਮੈਮੋਰੈਂਡਮ ਦੇ ਕੇ ਆਏ ਹਾਂ। ਸਾਡੇ ਨਾਲ ਹੈ ਬੀਬਾ ਜੈਂਦਰ ਕੌਰ ਜੀ, ਆਪ ਮਹਿਲਾ ਮੋਰਚਾ ਦੀ ਪੰਜਾਬ ਦੀ ਸੂਬਾ ਪ੍ਰਧਾਨ ਨੇ। ਸਾਡੇ ਨਾਲ ਨੇ ਸਰਦਾਰ ਪ੍ਰਿਤਪਾਲ ਸਿੰਘ ਬੱਲੇਵਾਲ, ਸਾਡੇ ਪ੍ਰਵਕਤਾ ਨੇ। ਗਿਰਜਰਾਮ ਵਾਲਮੀਕੀ ਜੀ, ਕਿੱਥੇ ਗਏ ਗਿਰਜਰਾਮ ਵਾਲਮੀਕੀ? ਸਾਡੇ ਫਤਿਹਗੜ੍ਹ ਸਾਹਿਬ ਦੇ ਸਾਡੇ ਲੋਕ ਸਭਾ ਦੇ ਕੈਂਡੀਡੇਟ ਸੀਗੇ ਔਰ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ। ਇਹ ਜਿਹੜਾ ਅੱਜ ਦਾ ਸਾਰਾ ਇਸ਼ੂ ਹੈ, ਇਹ ਸਾਹਨੇਵਾਲ ਇਲਾਕੇ ਦੇ ਨਾਲ ਰਿਲੇਟਡ ਹੈ, ਉੱਥੇ ਦੀ ਇਲੀਗਲ ਮਾਈਨਿੰਗ ਰਿਲੇਟਡ ਹੈ ਔਰ ਇਲੀਗਲ ਮਾਈਨਿੰਗ ਤੋਂ ਬਾਅਦ ਉੱਥੇ ਜਿਹੜਾ ਲੋਕ ਧਰਨੇ ਪ੍ਰਦਰਸ਼ਨ ਕਰ ਰਹੇ ਨੇ, ਉਹਨਾਂ ਦੇ ਨਾਲ ਮਾਰਕੁਟਾਈ ਨਾਲ ਰਿਲੇਟਡ ਹੈ। ਤੇ ਮੈਂ ਬੀਬਾ ਜੈਂਦਰ ਕੌਰ ਜੀ ਨੂੰ ਕਹੂੰਗਾ ਕਿ ਉਹ ਗੱਲ ਬਰੀਫ ਕਰਨ।
ਆ ਕੱਲ ਸ਼ਾਮ ਨੂੰ ਪਿੰਡ ਗੌਸਗੜ੍ਹ ਵਿੱਚ, ਸਾਹਨੇਵਾਲ ਹਲਕੇ ਦੇ ਵਿੱਚ ਅ, ਸਾਡੇ ਇਹ ਅ, ਸਿਮਰਨ ਜੀ, ਸਿਮਰਨਜੀਤ ਕੌਰ ਗਿੱਲ, ਜਿਹੜੇ ਐਡਵੋਕੇਟ ਨੇ ਵੀ, ਇਹ ਉੱਥੇ ਲੇਡੀਜ਼ ਨੂੰ ਹੈਲਪ ਕਰਨ ਗਏ ਸੀ ਜਿੱਥੇ ਮਾਰਕੁੱਟ ਹੋਈ ਸੀਗੀ। ਇਹਨਾਂ ਨੂੰ ਬਾਲਾਂ ਤੋਂ ਫੜ ਕੇ ਘਸੀਟਿਆ ਗਿਆ ਔਰ ਇਹਨਾਂ ਨੇ ਠੁੱਡੇ ਮਾਰੇ ਗਏ ਔਰ ਫਿਰ ਕਿਰਪਾਨ ਕੱਢ ਕੇ ਇਹਨਾਂ ਦੀ ਬਾਂਹ ਨੂੰ ਕੱਟਿਆ ਗਿਆ ਔਰ ਫ੍ਰੈਕਚਰ ਵੀ ਹੋਇਆ ਹੈਗਾ। ਬਲਰਾਜ ਜੀ ਆ ਖੜੇ ਨੇ, ਇਹਨਾਂ ਦਾ ਕੰਨ ਕੱਟਤਾ ਕੱਲ ਰਾਤ ਔਰ ਇੱਕ ਛੋਟੇ ਅ, ਬੱਚੇ ਦੇ ਸਿਰ ਤੇ ਬੜੀ ਸੀਰੀਅਸ ਸੱਟ ਲੱਗੀ ਹੈ, ਉਹ ਹਸਪੀਟਲ 'ਚ ਹੈਗਾ। ਇਹ ਸਾਰੀ ਗੱਲਾਂ ਔਰ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਕੁਝ ਨਹੀਂ ਹੋਇਆ। ਤਾਂ ਇਸ ਕਰਕੇ ਸਾਨੂੰ ਅੱਜ ਆਉਣਾ ਪਿਆ ਇੱਥੇ ਗਵਰਨਰ ਸਾਹਿਬ ਕੋਲ ਆਪਣਾ ਦਰ- ਆਪਣੀ ਦਰਖਾਸਤ ਦੇਣ। ਹੁਣ ਤੁਸੀਂ ਦੱਸੋ।
ਇਹ ਜਿਹੜਾ ਪਿੰਡ ਸਾਡੇ ਹੈਗੇ ਨੇ, ਪਿੰਡ ਗੌਂਸਗੜ੍ਹ, ਗਦਾਪੁਰ, ਖਵਾਜਕੇ, ਮਾਂਗਟ, ਬੂਥਗੜ੍ਹ, ਰਾਵਤ, ਹਵਾਸ, ਮੰਗਲੀ, ਜੀਵਨਪੁਰ, ਇਹ ਗਿਆਰਾਂ ਪਿੰਡਾਂ ਦੇ ਸਰਪੰਚ ਅੱਜ ਇੱਥੇ ਸਾਡੇ ਨਾਲ ਆਏ ਸੀਗੇ। ਇਹ ਪਿੰਡਾਂ ਦੇ ਵਿੱਚ ਨਜਾਇਜ਼ ਮਾਈਨਿੰਗ ਚੱਲਦੀ ਹੈ, ਹਲਕਾ ਸਾਹਨੇਵਾਲ ਦੇ ਪਿੰਡ ਨੇ। ਉਹਨਾਂ ਦੇ ਸੰਰਕਸ਼ਣ ਉੱਥੋਂ ਦੇ ਲੋਕਲ ਐਮਐਲਏ ਤੇ ਜਿਹੜੇ ਮੰਤਰੀ ਨੇ ਹਰਦੀਪ ਸਿੰਘ ਮੁੰਡੀਆਂ, ਉਹ ਕਰਦੇ ਨੇ। ਮੈਂ ਤੁਹਾਨੂੰ ਤਸਵੀਰ ਦਿਖਾਉਂਦਾ ਜਿਹੜੀ ਕੱਲ ਜਿਨ੍ਹਾਂ ਲੋਕਾਂ ਨੇ ਹਮਲਾ ਕੀਤਾ, ਉਹ ਜਿਹੜੇ ਉਹਨਾਂ ਦੇ ਸਾਥੀ ਬਣ ਕੇ ਖਲੋਤੇ ਹੋਏ ਨੇ। ਆਹ ਲੋਕ ਨੇ ਮੁੰਡੀਆਂ ਸਾਹਿਬ ਦੇ ਨਾਲ, ਜਿਨ੍ਹਾਂ ਨੇ ਕੱਲ ਆ ਮੇਰੀ ਭੈਣ ਦੇ ਉੱਪਰ ਕਿਰਪਾਨਾਂ ਨਾਲ ਹਮਲਾ ਕੀਤਾ, ਆ ਮੇਰੇ ਵੀਰ ਦਾ ਕੰਨ ਵੱਢਤਾ ਤੇ ਹੁਣ ਤੱਕ ਪ੍ਰਸ਼ਾਸਨ ਸੁੱਤਾ ਪਿਆ। ਐਮਐਲਆਰ ਚਲੀ ਗਈ, ਸੀਪੀ ਨੂੰ ਫੋਨ ਕਰ ਲਏ, ਸਾਰਿਆਂ ਨੂੰ ਫੋਨ ਕਰ ਲਏ, ਪਰਚਾ ਦਰਜ ਨਹੀਂ ਹੋਇਆ। ਤੇ ਅੱਜ ਹਾਰ ਕੇ ਸਾਨੂੰ ਗਵਰਨਰ ਸਾਹਿਬ ਦਾ ਦਰਵਾਜ਼ਾ ਖੜਕਾਉਣਾ ਪਿਆ। ਗਵਰਨਰ ਹਾਊਸ ਦੇ ਦਰਵਾਜ਼ੇ ਖੁੱਲ ਗਏ, ਪਰ ਬਾਕੀ ਪ੍ਰਸ਼ਾਸਨ ਹਜੇ ਤੱਕ ਸੁੱਤਾ ਪਿਆ। ਜਿਹੜੇ ਮਾਨ ਸਾਹਿਬ ਕਹਿੰਦੇ ਸੀ ਕਿ ਪਿੰਡਾਂ ਚੋਂ ਸਰਕਾਰ ਚੱਲੂਗੀ, ਗ੍ਰਾਮ ਸਭਾ ਦੇ ਜੋ ਫੈਸਲੇ ਹੋਣਗੇ ਉਹਨੂੰ ਲਾਗੂ ਕਰੂੰਗਾ। ਆ ਗਿਆਰਾਂ ਪਿੰਡਾਂ ਦੀ ਗ੍ਰਾਮ ਸਭਾ ਖੜੀ ਹੈ। ਗਿਆਰਾਂ ਪਿੰਡਾਂ ਦੀ ਗ੍ਰਾਮ ਸਭਾ ਦੇ ਲੋਕ ਨਹੀਂ ਚਾਹੁੰਦੇ ਕਿ ਉੱਥੇ ਇਲੀਗਲ ਮਾਈਨਿੰਗ ਚੱਲੇ, ਪਰ ਉਥੋਂ ਲੀਗਲ ਕਰਾਰ ਦੇ ਕੇ ਧੱਕਾ ਕਰਕੇ ਸਾਡੇ ਪਿੰਡਾਂ ਦੇ ਵਿੱਚ ਇਲੀਗਲ ਮਾਈਨਿੰਗ ਚਲਾਈ ਜਾ ਰਹੀ ਆ। ਅਸੀਂ ਗਵਰਨਰ ਸਾਹਿਬ ਨੂੰ ਦਰਖਾਸਤ ਕਰਕੇ ਆਏ ਆ ਕਿ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਸਾਲਾਨਾ ਇਹ ਸਰਕਾਰ ਕਹਿੰਦੀ ਸੀ ਕਿ ਪੈਸੇ ਆਊਗਾ, ਰੈਵਨਿਊ ਆਊਗਾ, ਉਹਦੀ ਲੁੱਟ ਸਾਡੇ ਹਲਕੇ 'ਚ ਹੋ ਰਹੀ ਹੈ। ਹਰ ਰੋਜ਼ ਇੱਕ ਹਜ਼ਾਰ ਟਿੱਪਰ ਕੱਢਿਆ ਜਾ ਰਿਹਾ ਨਜਾਇਜ਼ ਮਾਈਨਿੰਗ ਦਾ, ਉਹਨੂੰ ਰੋਕਿਆ ਜਾਵੇ, ਉਸ ਦੇ ਉੱਪਰ ਇੱਕ ਸਿੱਟ ਬਣਾਈ ਜਾਵੇ। ਜਿਹੜਾ ਇਹਨਾਂ ਤੇ ਹਮਲਾ ਹੋਇਆ, ਜਿਹੜੀ ਇਲੀਗਲ ਮਾਈਨਿੰਗ ਉੱਥੇ ਚੱਲਦੀ ਆ, ਉਸ ਦੇ ਉੱਪਰ ਇੱਕ ਸਿੱਟ ਬਣਾ ਕੇ ਦੁੱਧ ਦਾ ਦੁੱਧ ਪਾਣੀ ਕੀਤਾ ਜਾਵੇ, ਕਿਉਂਕਿ ਸਾਨੂੰ ਜਿਹੜਾ ਉੱਥੋਂ ਦਾ ਲੋਕਲ ਪ੍ਰਸ਼ਾਸਨ ਹੈ ਉਹ ਪੂਰਾ ਦਾ ਪੂਰਾ ਮੰਤਰੀ ਸਾਹਿਬ ਦੇ ਹੱਥਾਂ ਦੇ ਵਿੱਚ ਖੇਡ ਰਿਹਾ, ਸਾਰਾ ਕੁਝ ਇਹ ਚੱਲ ਰਿਹਾ। ਇਹ ਉਹ ਲੋਕਾਂ ਦੀਆਂ ਤਸਵੀਰਾਂ ਨੇ ਜਿਹੜਾ ਹਮਲਾ ਕਰਦੇ ਨੇ। ਤੇ ਇਹਦੇ 'ਚ ਇੱਕ ਗੱਲ ਹੋਰ ਬਹੁਤ ਵੱਡੀ ਹੈ, ਪਿਛਲੇ ਮਹੀਨੇ ਇਹ ਪਿੰਡਾਂ ਦੇ ਲੋਕਾਂ ਨੇ ਪੰਜ ਸੌ ਬੀਬੀਆਂ ਉੱਥੇ ਧਰਨੇ ਤੇ ਬੈਠੀਆਂ, ਸਾਰੇ ਪਿੰਡਾਂ ਦੇ ਲੋਕ ਧਰਨੇ ਤੇ ਬੈਠੇ ਤੇ ਪ੍ਰਸ਼ਾਸਨ ਨੇ ਇਹ ਵਾਅਦਾ ਕੀਤਾ ਸੀ ਕਿ ਇਲੀਗਲ ਮਾਈਨਿੰਗ ਬੰਦ ਕੀਤੀ ਜਾਊਗੀ। ਉਲਟਾ ਇਹਨਾਂ ਦੇ ਉੱਪਰ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ, ਬਾਈ ਬੰਦੇ ਨਾਮਜ਼ਦ ਕੀਤੇ ਗਏ, ਕਤਲ ਦੇ ਮੁਕੱਦਮੇ ਪਾਏ ਗਏ ਕਿ ਇਹ ਦਰਜਣਗੇ, ਪਰ ਇਹ ਨਹੀਂ ਡਰੇ। ਫਿਰ ਪ੍ਰਸ਼ਾਸਨ ਨੇ ਆਸ਼ਵਾਸਨ ਦਿੱਤਾ ਕਿ ਉਹ ਐਫ ਆਈ ਆਰਾਂ ਕੈਂਸਲ ਕਰਾਂਗੇ, ਪਰ ਅੱਜ ਇੱਕ ਮਹੀਨਾ ਹੋ ਗਿਆ, ਐਫ ਆਈ ਆਰਾਂ ਕਿਆ ਕੈਂਸਲ ਕਰਨੀਆਂ ਸੀ, ਉਲਟਾ ਹਮਲਾ ਕਰਕੇ ਇੰਜਰਡ ਕਰਕੇ ਇਹਨਾਂ ਨੂੰ ਇਹਨਾਂ ਦੀ ਬਣਦੀ ਕਾਰਵਾਈ ਕਰਨ ਤੋਂ ਇਹ ਸਰਕਾਰ ਭੱਜ ਗਈ ਹੈ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਪੂਰੀ ਦੀ ਪੂਰੀ ਬੀਜੇਪੀ, ਪੂਰੇ ਪੂਰੇ ਦੇ ਪਿੰਡ ਹਲਕਾ ਸਾਹਨੇਵਾਲ ਦੇ ਇਸ ਵੇਲੇ ਖਲੋਤੇ ਨੇ ਤੇ ਅਸੀਂ ਇਨਸਾਫ ਮੰਗਣ ਆਏ ਸੀਗੇ ਗਵਰਨਰ ਸਾਹਿਬ ਕੋਲੋਂ। ਉਹਨਾਂ ਨੇ ਕਿਹਾ, ਉੱਥੋਂ ਦੇ ਪ੍ਰਸ਼ਾਸਨ ਨੂੰ ਕਿਹਾ, ਉਹਨਾਂ ਨੂੰ ਹਲੂਣਿਆ ਕਿ ਇਹ ਇਨਸਾਫ ਜੋ ਸਾਡੇ ਨਾਲ ਧੱਕਾ ਹੋਇਆ, ਸਾਡੀਆਂ ਭੈਣਾਂ ਨਾਲ ਧੱਕਾ ਹੋਇਆ, ਇਹ ਇਹ ਇਹਨਾਂ ਦੀ ਚੁੰਨੀਆਂ ਨੂੰ ਹੱਥ ਨਹੀਂ ਪਏ, ਇਹ ਸਾਡੀਆਂ ਪੱਗਾਂ ਨੂੰ ਹੱਥ ਪਏ ਨੇ। ਇਹ ਪੱਗਾਂ ਸਾਡੀਆਂ ਬੀਜੇਪੀ ਦੀਆਂ ਨਹੀਂ, ਇਹ ਨਰਿੰਦਰ ਮੋਦੀ ਦੀਆਂ ਨੇ। ਇਹ ਮੋਦੀ ਸਾਹਿਬ ਨੂੰ ਹੱਥ ਪਾਇਆ, ਸਾਡੀਆਂ ਪੱਗਾਂ ਨੂੰ ਨਹੀਂ ਪਾਇਆ। ਇਹ ਸਾਡੀ ਧੀਆਂ ਭੈਣਾਂ ਦੇ ਉੱਪਰ ਜੇ ਐਸਾ ਚੀਜ਼ਾਂ ਕਰਨ ਲੱਗਣਗੇ, ਇਹ ਬਰਦਾਸ਼ਤ ਤੋਂ ਬਾਹਰ ਹੈ। ਧੰਨਵਾਦ। ਗੇਜਾ ਰਾਮ ਜੀ। ਹੂੰ
ਤੁਸੀਂ ਇੱਧਰ ਆ ਜਾਓ, ਮੈਂ ਇੱਧਰ ਆ ਜਾਵਾਂ।
ਜੀ ਸਰ।
ਇਹ ਜੋ ਸਾਰੀ ਵਿਖਿਆਨ ਸਤਿਕਾਰਯੋਗ ਬੀਬਾ ਜੀ ਔਰ ਸਾਡੇ ਮਾਨਯੋਗ ਜੀ ਨੇ ਦੱਸਿਆ, ਇਹ ਬਿਲਕੁਲ ਸੱਚਾਈ ਹੈ। ਉੱਥੇ ਇਕੱਲੇ ਹੀ ਬਦਮਾਸ਼ੀ ਨਹੀਂ, ਸਰਕਾਰ ਦੀ ਲੁੱਟ ਮਚੀ ਪਈ ਹੈ। ਲੋਕਾਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਬੱਚਿਆਂ ਨੂੰ ਗੱਡੀਆਂ ਦੇ ਥੱਲੇ ਦੈੜਿਆ ਜਾ ਰਿਹਾ। ਆ ਭੈਣ ਦੀ ਬਾਂਹ ਦੇ ਉੱਤੇ ਬਹੁਤ ਵੱਡਾ ਐਡਾ ਵੱਡਾ ਜ਼ਖਮ ਹੋਇਆ ਜਿਹੜਾ ਦੇਖ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ। ਬੰਦਿਆਂ ਦੇ ਕੰਨ ਵੱਢੇ ਜਾ ਰਹੇ ਆ, ਸਿਰਾਂ ਤੇ ਸੱਟਾਂ ਮਾਰੀਆਂ ਜਾ ਰਹੀਆਂ। ਅਸੀਂ ਸੈਂਟਰ ਵਾਲਮੀਕ ਸਭਾ ਵੱਲੋਂ ਪੁਰਜ਼ੋਰ ਨਿੰਦਿਆ ਕਰਦੇ ਹਾਂ। ਹੁਣੇ ਹੁਣੇ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਵਿਸ਼ਵਾਸ ਦਿੱਤਾ ਔਰ ਡੀਜੀਪੀ ਸਾਹਿਬ ਨੂੰ ਸਖਤ ਹਦਾਇਤ ਕੀਤੀ ਹੈ ਵੀ ਅਗਰ ਇਹ ਨਾ ਰੁਕੀਆਂ ਤਾਂ ਇੱਥੇ ਸਾਨੂੰ ਕੋਈ ਹੋਰ ਐਕਸ਼ਨ ਕਰਨਾ ਪਊਗਾ। ਅਸੀਂ ਸਾਰੇ ਇਕੱਠੇ ਹੋ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਵੀ ਚਾਹੇ ਸਾਨੂੰ ਧਰਨਾ ਦੇਣਾ ਪਏ, ਚਾਹੇ ਸਾਨੂੰ ਹੜਤਾਲ ਕਰਨੀ ਪਏ, ਸਾਨੂੰ ਚਾਹੇ ਭੁੱਖ ਹੜਤਾਲ ਤੇ ਬੈਠਣਾ ਪਏ, ਅਸੀਂ ਸਾਰੇ ਹੀ ਰਸਤੇ ਅਪਣਾਵਾਂਗੇ। ਸਰਕਾਰ ਦੀ ਜਿਹੜੀ ਨਾਕਾਮੀਆਂ ਉਹ ਅਸੀਂ ਲੋਕਾਂ 'ਚ ਜਾ ਕੇ ਜਾਗਰਤ ਕਰਾਂਗੇ।
ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ ਹਾਂ, ਇੱਥੋਂ ਅਸੀਂ ਸਿੱਧਾ ਆਪਦੇ ਪਿੰਡਾਂ ਨੂੰ ਚੱਲੇ ਆਂ। ਜੇ ਰਾਹ ਜਾਂਦੇ ਤੱਕ ਉਹ ਐਫ ਆਈ ਆਰ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਉੱਥੇ ਅਣਮਿੱਥੇ ਸਮੇਂ ਲਈ ਧਰਨਾ ਲਾ ਕੇ ਬਲੌਕ ਕਰਕੇ ਬਹਿ ਜਾਂਗੇ ਜਦ ਤੱਕ ਸਾਡੇ ਪਿੰਡ ਵਾਲਿਆਂ ਨੂੰ ਇਨਸਾਫ ਨਾ ਦਿੱਤਾ ਗਿਆ।
ਬੋਲੋ ਮੈਡਮ।
ਮੈਂ ਪਿਛਲੇ ਦੋ ਮਹੀਨਿਆਂ ਤੋਂ ਸੈਂਡ ਮਾਫੀਆ ਦੇ ਖਿਲਾਫ ਆਪਣੇ ਪਿੰਡਾਂ ਦਾ ਸਾਥ ਦੇ ਰਹੀ ਹਾਂ। ਸਾਡੇ ਪਿੰਡ ਦੇ ਲੋਕਾਂ ਨਾਲ ਇਸ ਤਰੀਕੇ ਨਾਲ ਧੱਕਾ ਹੁੰਦਾ ਆ ਕਿ ਬਿਆਨ ਵੀ ਨਹੀਂ ਕੀਤਾ ਜਾ ਸਕਦਾ। ਸਾਡੇ ਪਿੰਡਾਂ ਦੀ ਜਿਹੜੀ ਸੜਕ ਆ, ਸਾਨੂੰ ਪੀਡਬਲਯੂਡੀ ਤੋਂ ਲੈਟਰ ਮਿਲੀ ਹੋਈ ਆ ਕਿ ਸਾਡੇ ਪਿੰਡਾਂ ਦੀ ਸੜਕ ਦੀ ਜਿਹੜੀ ਕਪੈਸਿਟੀ ਆ, ਉਹ ਸਿਰਫ ਪਬਲਿਕ ਯੂਟਿਲਿਟੀ ਲਈ ਆ, ਉੱਥੇ ਕੋਈ ਜਿਹੜੇ ਭਾਰੀ ਮਾਈਨਿੰਗ ਵਹੀਕਲ ਆ ਉਹ ਨਹੀਂ ਚੱਲ ਸਕਦੇ। ਜਦ ਕਿ ਨਵਯੁਗ ਕੰਪਨੀ ਵੱਲੋਂ ਖੁਦ ਸਾਨੂੰ ਇੱਕ ਜਿਹੜੀ ਇਹਨਾਂ ਨੂੰ ਜਦੋਂ ਵੀ ਕੋਈ ਮਾਈਨਿੰਗ ਪ੍ਰਪੋਜ਼ਲ ਐਕਸੈਪਟ ਹੁੰਦਾ ਤਾਂ ਉੱਥੇ ਦਿੱਤੀ ਜਾਂਦੀ ਹੈ ਇੱਕ ਅੰਡਰਟੇਕਿੰਗ, ਉਹਦੇ ਵਿੱਚ it is clearly mention ਕਿ ਉਹਨਾਂ ਦੇ ਕਰਕੇ ਪਿੰਡ ਵਾਲਿਆਂ ਨੂੰ ਕੋਈ ਤਕਲੀਫ ਨਹੀਂ ਆਊਗੀ। ਪਰ ਪਿੰਡ ਵਾਲਿਆਂ ਨੂੰ ਤਕਲੀਫ ਆਉਂਦੀ ਆ। ਪਿੰਡ ਵਾਲੇ ਜਦੋਂ ਰੋਕਦੇ ਆ ਤਾਂ ਉਹਨਾਂ ਦੇ ਨਾਲ ਪਹਿਲਾਂ ਵੀ ਸਾਡੇ ਨਾਲ ਜੋ ਕੁਛ ਧੱਕਾ ਹੋਇਆ ਉੱਥੇ ਸਾਰਾ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰਦੀ, ਉਹਨਾਂ ਨੇ ਉਦੋਂ ਵੀ ਕਵਰ ਕੀਤਾ। ਹੁਣ ਕਿਉਂਕਿ ਮੈਂ ਪਿੰਡਾਂ ਦੇ ਵਿੱਚ ਜਾ ਕੇ, ਕਿਉਂਕਿ ਮੈਂ ਤਾਂ ਇੱਥੇ ਹਾਈ ਕੋਰਟ ਦੀ ਵਕੀਲ ਆ, ਇੱਥੇ ਰਹਿੰਦੀ ਆ, ਪਰ ਜਦੋਂ ਮੈਨੂੰ ਲੱਗਿਆ ਕਿ ਪਿੰਡਾਂ 'ਚ ਲੋਕਾਂ ਨਾਲ ਧੱਕਾ ਹੋ ਰਿਹਾ ਆ, ਮੈਂ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਾ ਸ਼ੁਰੂ ਕੀਤਾ ਕਿ ਕਿਸ ਤਰੀਕੇ ਨਾਲ ਮਾਈਨਿੰਗ ਅਨਸਾਇੰਟੀਫਿਕ ਆ, ਕਿਸ ਤਰੀਕੇ ਨਾਲ ਇਲੀਗਲ ਆ, ਕਿਸ ਤਰੀਕੇ ਨਾਲ ਪੋਕਲੈਨ ਮਸ਼ੀਨਸ ਨਹੀਂ ਯੂਜ਼ ਹੋ ਸਕਦੀਆਂ, ਕਿਸ ਤਰੀਕੇ ਨਾਲ ਦਰਿਆ ਦਾ ਨੁਕਸਾਨ ਹੋ ਰਿਹਾ, ਕਿਸ ਤਰੀਕੇ ਨਾਲ ਈਸੀ ਦੀਆਂ ਵਾਇਲੇਸ਼ਨ ਹੋ ਰਹੀਆਂ ਨੇ। ਜਦੋਂ ਇਹ ਚੀਜ਼ਾਂ ਮੈਂ ਦੱਸਣ ਲੱਗੀ ਆ ਪਿੰਡਾਂ 'ਚ ਜਾ ਕੇ, ਗਦਾਪੁਰ ਦਾ ਪਿੰਡ ਆ, ਮੈਂ ਇਨਸੀਡੈਂਟ ਦੱਸਦੀ ਆ। ਗਦਾਪੁਰ ਪਿੰਡ ਦੇ ਵਿੱਚ ਸਾਡਾ ਛੇ ਵਜੇ ਦਾ ਸੈਮੀਨਾਰ ਸੀਗਾ। ਮੇਰੇ ਕਲਾਸਮੇਟ ਆ, ਉਹਨਾਂ ਦੇ ਮੈਨੂੰ ਕਾਲ ਆਇਆ ਕਿ ਉਹਨਾਂ ਦੀ ਮਦਰ ਦੇ ਨਾਲ ਬਦਤਮੀਜ਼ੀ ਕਰ ਰਹੇ ਨੇ ਆਹ ਬੰਦੇ, ਇਹ ਬੰਦੇ। ਜਦੋਂ ਮੈਂ ਉੱਥੇ ਪਹੁੰਚੀ ਹਾਂ, ਅਸੀਂ ਚਾਰ ਜਾਣੇ ਸੀਗੇ, ਅਸੀਂ ਪਹੁੰਚੇ ਉੱਥੇ ਤਾਂ ਸਸਰਾਲੀ ਕਲੋਨੀ ਜਗ੍ਹਾ ਦਾ ਨਾਮ ਆ। ਜਦੋਂ ਉੱਥੇ ਪਹੁੰਚੇ, ਦੇ ਅਟੈਕਡ ਔਨ ਅਸ। ਮੇਰੀ ਵੀਡੀਓ ਵਾਇਰਲ ਹੋਈ ਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਧੋਇਆ, ਕਿਸ ਤਰੀਕੇ ਨਾਲ ਉਹਨਾਂ ਨੇ ਮੈਨੂੰ ਕੁੱਟਿਆ। ਮੈਂ ਕਿਸੇ ਤੇ ਹੱਥ ਨਹੀਂ ਚੱਕਿਆ because ਮੈਂ ਲੀਗਲੀ ਸਾਊਂਡ ਆ, ਮੈਂ ਲੀਗਲੀ ਚੱਲਦੀ ਆ। ਤੇ ਜਦੋਂ ਅਸੀਂ ਉੱਥੇ ਗਏ ਆ, ਮੇਰੇ ਬ੍ਰਦਰ ਆ, ਉਹਨਾਂ ਦਾ ਕੰਨ ਪਾੜਤਾ, ਇੱਕ ਬ੍ਰਦਰ ਆ, ਉਹਦਾ ਸਿਰ ਪਾੜਤਾ। ਫਿਰ ਕਿਸ ਤਰੀਕੇ ਨਾਲ ਉਹਨਾਂ ਨੇ ਮੇਰਾ ਮੋਬਾਈਲ ਵੀ ਖੋਇਆ। ਮੇਰੇ ਨਾਲ ਜੋ ਉਹਨਾਂ ਨੇ ਸਿਰਫ ਇਸ ਲਈ ਧੱਕਾ ਮੁੱਕੀ ਪਹਿਲਾਂ ਕੀਤੀ ਕਿ ਸ਼ਾਇਦ ਮੇਰਾ ਮੋਰਲ ਡਾਊਨ ਹੋ ਜੂ, ਤਾਂ ਮੈਂ ਕਿਸੇ ਤੋਂ ਡਰਨ ਵਾਲੀ ਹੈ ਨਹੀਂਗੀ। ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਿਆ ਵੀ ਇਹ ਨਹੀਂ ਡਰੂਗੀ, ਇਹ ਜਾਣ ਲੱਗੀ ਹੈ, ਤਾਂ ਮੇਰੇ ਉਹਨਾਂ ਨੇ ਕਿਰਪਾਨ ਨਾਲ ਸਿਰ ਤੇ ਅਟੈਕ ਕੀਤਾ, ਜਿਹਦੇ ਕਰਕੇ ਮੇਰੀ ਬਾਂਹ ਤੇ ਪੰਦਰਾਂ ਸਟਿਚਸ ਆਏ ਨੇ and there could be fracture as well. M L R the proper copy ਮੈਂ ਉਸੇ ਟਾਈਮ ਸੀਪੀ ਨੂੰ ਇਨਫੋਰਮ ਕੀਤਾ, ਉਸੇ ਟਾਈਮ ਐਸਐਚਓ ਨੂੰ ਇਨਫੋਰਮ ਕੀਤਾ, ਬਟ ਉਹਨਾਂ ਨੇ ਉਹਨਾਂ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਵੀ, ਜਿਨ੍ਹਾਂ ਦੇ ਘਰ ਵਾਲਿਆਂ ਨੇ ਮੈਨੂੰ ਬੁਲਾਇਆ ਸੀਗਾ, ਸਾਨੂੰ ਬੁਲਾਇਆ ਸੀ, ਸਟਿਲ ਕੋਈ ਐਫ ਆਈ ਆਰ ਰਜਿਸਟਰ ਨਹੀਂ ਕੀਤੀ ਹੈਗੀ। ਸੋ ਇਸ ਤਰੀਕੇ ਦਾ ਧੱਕਾ ਇਸ ਲਈ ਹੋ ਰਿਹਾ because Hardeep Mundian involve ਹੈ ਇਸ ਚੀਜ਼ ਦੇ ਵਿੱਚ। ਹਰਦੀਪ ਮੁੰਡੀਆਂ ਦੇ ਆ ਸਾਥੀ ਨੇ ਜਿਹੜੇ ਸੈਂਡ ਮਾਫੀਆ ਵਾਲੇ ਨੇ, ਇਹ ਲੋਕਾਂ ਨਾਲ ਉੱਥੇ ਆਮ ਹੀ ਗੁੰਡਾਗਰਦੀ ਕਰਦੇ ਨੇ। ਜਿਹੜਾ ਟਿੱਪਰ ਸੀਗਾ, ਜਿਸ ਟਿੱਪਰ ਨੂੰ ਰੋਕਿਆ ਹੋਇਆ ਸੀ, ਉਹਦੀ ਫਿਟਨੈਸ ਐਕਸਪਾਇਰ ਸੀਗੀ। ਉਸ ਨੂੰ ਜੋ ਚਲਾ ਰਿਹਾ ਸੀਗਾ ਡਰਾਈਵਰ, ਉਹਦੇ ਕੋਲ ਲਾਇਸੈਂਸ ਨਹੀਂ ਸੀਗਾ ਐਂਡ ਉਹਦੇ ਕੋਲ ਕੋਈ ਪੰਜਾਬ ਦਾ ਪਰਮਿਟ ਨਹੀਂ ਸੀਗਾ। ਉੜੀਸਾ ਨੰਬਰ ਉਹ ਗੱਡੀ ਸੀਗੀ। ਕੋਈ ਵੀ ਵਹੀਕਲ ਜਦੋਂ ਸੈਂਡ ਲੈ ਕੇ ਜਾਂਦਾ ਹੈ, ਉਹਦਾ ਸੈਂਡ ਪੋਰਟਲ ਦੇ ਉੱਤੇ ਰਜਿਸਟਰ ਹੋਣਾ ਜ਼ਰੂਰੀ ਆ, ਬਟ ਇਹ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ। ਜਦੋਂ ਮਾਈਨਿੰਗ ਡਿਪਾਰਟਮੈਂਟ ਨੂੰ ਕੰਪਲੇਂਟ ਕੀਤੀ ਜਾਂਦੀ ਆ, ਐਕਸੀਅਨ ਬੋਲਦਾ, ਮੈਂ ਐਕਸੀਅਨ ਨੂੰ ਦੱਸਿਆ, ਤੁਸੀਂ ਆਪ ਦੇਖੋ, ਐਕਸੀਅਨ ਪੜ੍ਹਿਆ ਲਿਖਿਆ ਬੰਦਾ ਆ, ਐਕਸੀਅਨ ਆ ਰਜਤ ਗਰੋਵਰ। ਮੈਂ ਉਹਨੂੰ ਕਿਹਾ ਕਿ ਸੈਂਡ ਪੋਰਟਲ ਦੇ ਉੱਤੇ ਰਜਿਸਟ੍ਰੇਸ਼ਨ ਨਹੀਂ ਹੁੰਦੀ। He said, "I don't know about the law." And ਇਹ ਦੋ ਹਜ਼ਾਰ ਤੇਈ ਦੀਆਂ ਗਾਈਡਲਾਈਨਸ ਨੇ, ਕਿਵੇਂ ਨਹੀਂ ਉਹਨੂੰ ਲਾਅ ਦਾ ਪਤਾ ਹੋਊਗਾ ਜਦੋਂ ਉਹ ਇੱਕ ਐਕਸੀਅਨ ਬਣ ਕੇ ਆਇਆ ਆ? ਉਹਦੇ ਵੱਲੋਂ ਆ ਜਵਾਬ ਆਉਂਦਾ। ਫਿਰ ਜਦੋਂ ਫਿਟਨੈਸ ਐਕਸਪਾਇਰ ਟਿੱਪਰ ਯੂਜ਼ ਹੁੰਦੇ ਆ, ਉਹਦੇ ਤੇ ਉਹ ਕੋਈ ਐਕਸ਼ਨ ਨਹੀਂ ਲੈਂਦਾ ਹੈਗਾ। ਅਸੀਂ ਇੰਨੀਆਂ ਕੰਪਲੇਂਟਸ ਕਰ ਚੁੱਕੇ ਆ, ਸਾਡੇ ਉੱਤੇ ਜਿਨ੍ਹਾਂ ਨੇ ਅਟੈਕ ਕੀਤਾ ਉਹਨਾਂ ਦੀਆਂ ਕੰਪਲੇਂਟਸ ਕਰ ਚੁੱਕੇ ਆ, ਉਹਨਾਂ ਤੋਂ ਸਾਡੇ ਖਿਲਾਫ ਐਫ ਆਈ ਆਰਸ ਹੋ ਗਈਆਂ। ਮੇਰਾ ਬ੍ਰਦਰ ਕੈਨੇਡਾ ਤੋਂ ਆਇਆ ਸੀਗਾ, ਮੇਰੇ ਬ੍ਰਦਰ ਦਾ ਕੋਈ ਲੈਣਾ ਦੇਣਾ ਨਹੀਂ। ਮੇਰੇ ਬ੍ਰਦਰ ਦੇ ਉੱਤੇ ਆਰਮਡ ਐਕਟ ਦੇ ਬਿਨਾਂ ਗੱਲ ਤੋਂ ਐਫ ਆਈ ਆਰ ਇਸ ਲਈ ਕੀਤੀ ਤਾਂ ਕਿ ਮੈਨੂੰ ਦੱਬਿਆ ਜਾ ਸਕੇ। ਮੈਂ ਲੋਕਾਂ ਦੇ ਹੱਕਾਂ ਲਈ ਲੜਦੀ ਸੀ, ਲੜਦੀ ਹਾਂ, ਲੜਦੀ ਰਹੂੰਗੀ। ਅੱਜ ਮੇਰੀ ਬਾਂਹ ਟੁੱਟੀ ਆ, ਭਾਵੇਂ ਮੇਰੀ ਗਰਦਨ ਕੱਟ ਜੇ, ਤਾਂ ਵੀ ਨਹੀਂ ਮੈਂ ਮੈਂ ਕਿਸੇ ਤੋਂ ਡਰਦੀ। ਸਿੱਧੀ ਜੀ ਗੱਲ ਆ। ਇਹ ਤੁਹਾਡੇ ਮਾਧਿਅਮ ਤੋਂ ਇਹ ਦੱਸ ਦੇਣਾ ਚਾਹੁੰਦੀ ਆ। ਮੈਂ ਧੰਨਵਾਦ ਕਰਦੀ ਆ ਮੈਡਮ ਦਾ, ਵੀਰੇ ਹੁਣਾਂ ਦਾ, ਇਹਨਾਂ ਨੇ ਸਾਡਾ ਸਾਥ ਦਿੱਤਾ। ਅੱਖਾਂ 'ਚ ਹੰਝੂ ਆ ਸਕਦੇ ਆ, ਪਰ ਹੌਸਲਾ ਕਦੇ ਨਹੀਂ ਗਿਰਦਾ। ਸੋ ਮੈਂ ਡਟੀ ਆ, ਅਸੀਂ ਡਟੇ ਰਹਾਂਗੇ, ਕਿਉਂਕਿ ਸਾਡੀ ਯੂਨਿਟੀ ਆ। We are public and C M ਦੀ ਸਾਰਿਆਂ ਦੀ ਇਹ ਜ਼ਿੰਮੇਵਾਰੀ ਆ ਪਬਲਿਕ ਨੂੰ ਪ੍ਰੋਟੈਕਟ ਕਰੇ, ਨਾ ਕਿ ਗੂਨਸ ਨੂੰ ਪ੍ਰੋਟੈਕਟ ਕਰੇ, but they are protecting the goons. So ਆਹ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਆ ਆਮ ਆਦਮੀ ਕਹਿ ਰਿਹਾ ਕਿ ਸਾਡਾ ਅ, ਸਾਡੇ ਮਸਲਿਆਂ ਦਾ ਹੱਲ ਹੋਵੇ, ਸਾਡੇ ਹੱਕਾਂ ਦੀ ਪ੍ਰੋਟੈਕਸ਼ਨ ਹੋਵੇ, ਬਟ ਆਮ ਆਦਮੀ ਨੂੰ ਕੁਚਲਿਆ ਜਾ ਰਿਹਾ ਤੇ ਇਹ ਇਹ ਗੂਨਸ ਆ ਜਿਹੜੇ, ਉਹਨਾਂ ਨੂੰ ਸਪੋਰਟ ਕੀਤਾ ਜਾ ਰਿਹਾ। ਇਹ ਹੋ ਰਿਹਾ ਆ ਹਰਦੀਪ ਮੁੰਡੀਆਂ ਕਰਕੇ ਸਾਰਾ ਕੁਝ। ਇੱਕ ਉਹਨੇ ਕਿਹਾ ਸੀਗਾ ਕਿ ਮੇਰਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ। ਆ ਖੜੇ ਨੇ, ਇਹਨਾਂ ਦੇ ਵਿੱਚ ਆ ਬੰਦਾ ਖੜਾ ਆ, ਆ ਮੁੰਡੀਆਂ ਦੇ ਬਿਲਕੁਲ ਨਾਲ, ਸੁਖਦੇਵ ਬਿੱਲਾ ਇਹਦਾ ਨਾਮ ਆ, ਜਿਹਨੇ ਮੈਨੂੰ ਡਰੈਗ ਕੀਤਾ, ਜਿਹਨੇ ਮੇਰੇ ਵਾਲ ਖਿੱਚੇ ਨੇ। ਫਿਰ ਇਹਦੇ ਵਿੱਚ ਪੰਮਾ, ਪੰਮੇ ਦਾ ਫਾਦਰ ਆ, ਇਹ ਬੰਦੇ ਖੜੇ ਆ, ਇਹਨੇ ਮੇਰੇ ਇੱਥੇ ਕਿਰਪਾਨ ਨਾਲ ਅਟੈਕ ਕੀਤਾ। ਲੀਗਲੀ ਐਫ ਆਈ ਆਰ ਤੇ ਉਸ ਤੋਂ ਬਾਅਦ ਹਾਈ ਕੋਰਟ ਜਾਵਾਂਗੇ।
ਸੀਪੀ ਸਾਹਿਬ ਕੋਲ ਜਾ ਰਹੇ ਹਾਂ ਇਸ ਟਾਈਮ ਅਸੀਂ।
ਮੇਰੀ ਬਾਰ ਐਸੋਸੀਏਸ਼ਨ।
ਹੁਣ ਅਸੀਂ ਸੀਪੀ ਸਾਹਿਬ ਕੋਲ ਜਾ ਰਹੇ ਹਾਂ ਸਿੱਧਾ ਇੱਥੋਂ ਚੱਲ ਕੇ ਲੁਧਿਆਣਾ ਸੀਪੀ ਸਵਪਨ ਸ਼ਰਮਾ ਜੀ ਕੋਲ ਜਾ ਰਹੇ ਹਾਂ, ਉੱਥੇ ਹੀ ਚੱਲੇ ਹਾਂ ਸਿੱਧਾ।
ਉਹਨਾਂ ਨੇ
ਗਵਰਨਰ ਸਾਹਿਬ ਨੇ ਡੀਜੀਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਕਿ ਜਿਹੜੀ ਐਫ ਆਈ ਆਰ ਜਿਹਨੂੰ ਕਹਿੰਦੇ ਆ ਕਿ ਨਾਲੋਂ ਨਾਲ ਹੋਣੀ ਚਾਹੀਦੀ ਸੀ, ਉਹ ਹੁਣ ਤੱਕ ਕਿਉਂ ਨਹੀਂ ਕੀਤੀ ਗਈ, ਕਿ ਇੱਕ ਪੰਦਰਾਂ ਟਾਂਕੇ ਇੱਕ ਲੇਡੀ ਦੇ ਲੱਗੇ ਹੋਣ, ਉਹਦੀ ਖਿੱਚ ਧੂਹ ਹੋਈ ਹੋਵੇ, ਇੱਕ ਮੁੰਡੇ ਦਾ ਕੰਨ ਵੱਢਿਆ ਜਾ ਚੁੱਕਿਆ ਹੋਵੇ, ਤੇ ਤੁਸੀਂ ਹਜੇ ਤੱਕ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ?
ਤੁਸੀਂ ਬੋਲ ਮਾੜਾ ਜਿਹਾ।
ਇਹਦਾ ਸਵਾਲ ਡੀਜੀਪੀ ਸਾਹਿਬ ਨੇ ਕੀਤਾ ਕੀਤਾ ਆਪਣਾ ਗਵਰਨਰ ਸਾਹਿਬ ਨੇ ਕੀਤਾ ਡੀਜੀਪੀ ਸਾਹਿਬ ਨੂੰ। ਉਦੋਂ ਬਾਅਦ ਡੀਜੀ ਸਾਹਿਬ ਗਵਰਨਰ ਸਾਹਿਬ ਨੇ ਇਹ ਕਿਹਾ ਜਿਹੜੀ ਇਲੀਗਲ ਮਾਈਨਿੰਗ ਹਲਕੇ ਸਾਹਨੇਵਾਲ ਦੇ ਵਿੱਚ ਚੱਲਦੀ ਹੈ ਤੇ ਬਾਕੀ ਜਗ੍ਹਾ ਵੀ ਚੱਲ ਰਹੀ ਹੈ, ਇਹਦੀ ਰਿਪੋਰਟ ਤਲਬ ਕੀਤੀ ਜਾਵੇ ਕਿ ਕਿੰਨੀਆਂ ਲੀਗਲ ਸਾਈਟਸ ਪੰਜਾਬ ਦੇ ਵਿੱਚ ਚੱਲਦੀਆਂ ਪਈਆਂ ਨੇ, ਕੀ ਰੈਵਨਿਊ ਕਲੈਕਟ ਹੋ ਰਿਹਾ ਤੇ ਕਿੰਨੀਆਂ ਇਲੀਗਲ ਚੱਲਦੀਆਂ ਪਈਆਂ, ਕਿਉਂਕਿ ਤਿੰਨ ਸਾਲ ਹੋ ਗਏ ਸਾਡੇ ਇਹ ਪੰਚਾਇਤਾਂ ਨੂੰ ਬਾਰ-ਬਾਰ ਡੀਸੀ ਸੀਪੀ ਨੂੰ ਕੰਪਲੇਂਟ ਦਿੰਦੇ ਹੋਏ, ਪਰ ਉਹਦੇ ਤੇ ਐਕਸ਼ਨ ਨਹੀਂ ਹੁੰਦਾ। ਇਹਨਾਂ ਜਿਹੜੀ ਹੈਗੀ ਆ ਰਸਤਾ ਹੈ ਸਾਈਟਾਂ ਦਾ, ਉਹ ਜਲੰਧਰ ਦੇ ਵਿੱਚ ਨਿਕਲਦਾ, ਪਰ ਲੁਧਿਆਣਾ ਹੱਬ ਹੋਣ ਕਰਕੇ ਇਹ ਸਾਡੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਇਹ ਕੱਢ ਕੇ ਲੋਕ ਨਜਾਇਜ਼ ਮਾਈਨਿੰਗ ਕਰਕੇ ਉਹ ਰਸਤਾ ਅਪਣਾਉਂਦੇ ਪਏ ਨੇ। ਸੋ ਗਵਰਨਰ ਸਾਹਿਬ ਨੇ ਖਚਾਈ ਕੀਤੀ ਅਫਸਰਸ਼ਾਹੀ ਦੀ, ਤੇ ਮੈਨੂੰ ਉਮੀਦ ਹੈ ਕਿ ਅਫਸਰਸ਼ਾਹੀ ਜਾਗੂਗੀ, ਨੀਂਦ ਤੋਂ ਜਾਗੂਗੀ। ਜਿਹੜਾ ਅਤਿਆਚਾਰ ਭੈਣਾਂ ਤੇ ਹੋਣ ਲੱਗ ਗਿਆ ਇਸ ਪੰਜਾਬ ਦੇ ਵਿੱਚ, ਚੁੰਨੀਆਂ ਪਾੜਨ ਲੱਗ ਗਿਆ ਇਹ ਮਾਫੀਆ ਸਾਡੀਆਂ ਭੈਣਾਂ ਦੀਆਂ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹੁਣ ਲੱਗ ਗਿਆ। ਇਹ ਪੱਗਾਂ ਲਾਹੁਣੀਆਂ ਤੇ ਚੁੰਨੀਆਂ ਪਾੜਨੀਆਂ ਪੰਜਾਬ ਬਰਦਾਸ਼ਤ ਨਹੀਂ ਕਰੂਗਾ। ਇਹਨਾਂ ਦੇ ਲਈ ਇਹ ਜਿਹੜੇ ਮੰਤਰੀ ਸੰਤਰੀ ਤੇ ਬਾਕੀ ਤੁਰੇ ਫਿਰਦੇ ਆ, ਇਸ ਚੀਜ਼ ਲਈ ਨਹੀਂ ਚੁਣੇ ਗਏ ਸੀ। ਤੇ ਜਿਹੜੀ ਮੈਮੋਰੈਂਡਮ ਦੀ ਕਾਪੀ ਆ, ਉਹ ਤੁਹਾਨੂੰ ਸਾਰਿਆਂ ਨੂੰ ਹੁਣੇ ਤੁਹਾਡੇ ਸੌਫਟ ਕਾਪੀ ਤੁਹਾਡੇ ਮੋਬਾਈਲਸ ਤੇ ਆ ਜਾਊਗੀ। ਤੁਸੀਂ ਕੁਝ ਕਹਿਣਾ ਜੀ?
ਅਸੀਂ ਹੁਣੇ ਹੀ ਇੱਥੋਂ ਚੱਲ ਕੇ ਬੀਬਾ ਜੀ ਨਾਲ ਵੀ ਸਲਾਹ ਕੀਤੀ ਆ, ਅਸੀਂ ਸੀਪੀ ਲੁਧਿਆਣਾ ਸਵਪਨ ਸ਼ਰਮਾ ਜੀ ਦੇ ਦਫ਼ਤਰ ਜਾ ਰਹੇ ਹਾਂ। ਜੇ ਉੱਥੇ ਪਹੁੰਚਣ ਤੱਕ ਐਫ ਆਈ ਆਰ ਹੋ ਗਈ ਤਾਂ ਠੀਕ ਆ, ਨਹੀਂ ਅਸੀਂ ਸੀਪੀ ਦਫ਼ਤਰ ਦੇ ਬਾਹਰ ਵੀ ਧਰਨਾ ਦੇਵਾਂਗੇ। ਲੁਧਿਆਣਾ ਦਿਹਾਤੀ ਤੋਂ ਮੈਂ ਜ਼ਿਲ੍ਹਾ ਪ੍ਰਧਾਨ ਆ, ਸਾਡੀ ਸਮੁੱਚੀ ਲੁਧਿਆਣਾ ਦਿਹਾਤੀ ਭਾਰਤੀ ਜਨਤਾ ਪਾਰਟੀ ਦੀ ਟੀਮ ਉੱਥੇ ਪਹੁੰਚੂਗੀ। ਉੱਥੇ ਪਹੁੰਚ ਕੇ ਅਸੀਂ ਸੀਪੀ ਆਫਿਸ ਦੇ ਬਾਹਰ ਧਰਨਾ ਦੇਵਾਂਗੇ। ਸਾਡੀ ਭੈਣ ਨੂੰ ਤੇ ਇਹਨਾਂ ਨੂੰ ਜਿਹਨਾਂ ਦਾ ਸਿਰ ਪਾੜਿਆ ਇਨਸਾਫ ਦਿਵਾਵਾਂਗੇ। ਸਮੁੱਚੀ ਟੀਮ ਦਾ ਧੰਨਵਾਦ ਆ ਜਿਹੜੇ ਅੱਜ ਇਹਨਾਂ ਦੇ ਨਾਲ ਪਹੁੰਚੇ ਨੇ, ਗ੍ਰਾਮ ਪੰਚਾਇਤ ਦੇ ਸਰਪੰਚ ਸਾਹਿਬਾਨ ਆਏ ਨੇ, ਸਾਰਿਆਂ ਦਾ ਧੰਨਵਾਦ ਆ। ਅਸੀਂ ਇਹਨਾਂ ਦੇ ਨਾਲ ਜਾ ਕੇ ਹੁਣ ਸੀਪੀ ਆਫਿਸ ਜਾ ਰਹੇ ਹਾਂ ਲੁਧਿਆਣੇ, ਇਮੀਡੀਏਟ ਉੱਥੇ ਪਹੁੰਚ ਕੇ ਧਰਨਾ ਦੇਵਾਂਗੇ।
ਇਹ
ਧੰਨਵਾਦ।
ਮੈਂ ਮੈਂ
ਇਹ ਸਾਡਾ ਸਰਪੰਚ ਹੈ ਸੋਨੂ ਬੂਥਗੜ੍ਹ ਤੋਂ, ਇਹਨੇ ਵੀ ਕੋਈ ਗੱਲ ਕਰਨੀ ਹੈ।
ਮੈਂ ਤਾਜ ਪਰਮਿੰਦਰ ਸੋਨੂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਵਾਰ D C Ludhiana, deputy commissioner Ludhiana, police commissioner Ludhiana ਬੜੀ ਵਾਰੀ ਦਰਖਾਸਤਾਂ ਦਿੱਤੀਆਂ। ਇਸ ਤੋਂ ਅੱਕ ਕੇ ਅਸੀਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਿੰਡ ਦੇ ਵਿੱਚ ਇੱਕ ਆਮ ਇਜਲਾਸ ਬੁਲਾਇਆ ਗਿਆ।
ਸੁਖਵਿੰਦਰ ਭਾਜੀ, ਗਿੱਲ ਸਾਹਿਬ,
ਇੱਕ ਆਮ ਇਜਲਾਸ ਬੁਲਾ ਕੇ ਅਸੀਂ ਪਿੰਡ ਦੇ ਵਿੱਚ ਹਾਈ ਕੋਰਟ 'ਚ ਰਿਟ ਪਾਈ। ਹਾਈ ਕੋਰਟ ਦੇ ਵਿੱਚ ਰਿਟ ਪਾਈ ਸਾਡੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਖੱਡ ਚੱਲਦੀ ਹੈ ਰੋਡ, ਉਹ ਪਰਚੀਆਂ ਸਿਰਫ ਦਸ ਪੰਦਰਾਂ ਪਰਚੀਆਂ ਕੱਟਦੇ ਆ, ਬਾਕੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਕਿਉਂਕਿ ਸਰਕਾਰ ਨੂੰ ਵੀ ਕਰੋੜਾਂ ਦਾ ਚੂਨਾ ਲਾ ਰਿਹਾ। ਔਰ ਜਿਹੜੀ ਸਾਡੀਆਂ ਸੜਕਾਂ ਵਾ ਉਹ ਬਿਲਕੁਲ ਅੰਡਰਲੋਡ ਵਾਲੀਆਂ ਵਾ। ਇਹ ਸਰਕਾਰ ਨੂੰ ਬੇਨਤੀ ਆ ਕਿ ਇਹਨੂੰ ਬੰਦ ਕੀਤਾ ਜਾਵੇ। ਔਰ ਸਾਨੂੰ ਧਮਕੀ ਦਿੰਦੇ ਮੱਤੇਵਾੜਾ ਚੌਂਕੀ ਇੰਚਾਰਜ, ਮੱਤੇਵਾੜਾ ਚੌਂਕੀ ਇੰਚਾਰਜ ਆਪ ਟਰਾਲੀਆਂ ਕਢਾਉਂਦਾ ਮੂਹਰੇ, ਇੱਕ ਮੁਨਸ਼ੀ ਮਲਕੀਤ ਸਿੰਘ ਤੇ ਚੌਂਕੀ ਇੰਚਾਰਜ ਮੱਤੇਵਾੜਾ ਗੁਰਬਖਸ਼ੀਸ਼, ਉਹ ਆਪ ਆ ਕੇ ਟਰੈਲੀਆਂ ਲੰਘਾਉਂਦਾ ਵਾ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਇਹਨਾਂ ਦੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹੋ ਗਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।